ਸਥਾਨਕ ਬੜੀਬੇਗ ਬਸਤੀ ਦੇ ਠੇਕੇਦਾਰ ਰਜੇਸ਼ ਕੁਮਾਰ ਨੇ ਆਪਣੇ ਘਰ ਵਿੱਚ ਫਾਹਲਾ ਕੇ ਆਤਮ ਹੱਤਿਆ ਕਰ ਲਈ ਅਤੇ ਆਪਣੇ ਇੱਕ ਨੋਟ ਵਿੱਚ ਤਿੰਨ ਵਿਅਕਤੀਆਂ ਨੂੰ ਆਪਣੀ ਮੌਤ ਲਈ ਜ਼ਿੰਮੇਵਾਰ ਠਹਿਰਾਇਆ ਹੈ। ਪਤਨੀ ਕਵਿਤਾ ਦੇਵੀ ਦਾ ਕਹਿਣਾ ਹੈ ਕਿ ਉਹਦੇ ਪਤੀ ਨੂੰ ਜੂਆ ਖੇਡਣ ਦੀ ਆਦਤ ਪੈ ਗਈ ਸੀ ਜਿਸ ਨੂੰ ਰੋਕਣ ਦੇ ਬਾਵਜੂਦ ਵੀ ਜਵਾਰੀ ਉਸ ਨੂੰ ਫੋਨ ਕਰਕੇ ਬੁਲਾ ਲੈਂਦੇ ਸਨ ਅਤੇ ਜੂਆ ਖੇਡਦੇ ਸਨ। ਉਹ ਜੂਆ ਵਿੱਚ ਹਾਰਦਾ ਗਿਆ ਤੇ ਆਪਣੇ ਘਰ ਦਾ ਕਾਫੀ ਨੁਕਸਾਨ ਕੀਤਾ ਹੈ। ਘਰ ਦੀ ਜ਼ਮੀਨ ਵੀ ਵੇਚ ਦਿੱਤੀ ਅਤੇ ਕਰ ਗਿਰਵੀ ਵੀ ਰੱਖ ਦਿੱਤਾ ਪਿਛਲੇ 3-4 ਦਿਨਾਂ ਤੋਂ ਉਹ ਕਾफी ਪ੍ਰੇਸ਼ਾਨ ਸੀ ਜਿਸ ਕਰਕੇ ਉਸਨੇ ਇਹ ਕਦਮ ਚੁੱਕਿਆ ਹੈ ਤਫਤੀਸ਼ੀ ਅਫਸਰ ਕਨੈਰ ਸਿੰਘ ਦਾ ਕਹਿਣਾ ਹੈ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ 'ਤੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਕੀ ਨਾਮ ਹੈ ਕੀ ਨਾਮ ਹੈ ਕਵਿਤਾ ਦੇ ਵੀ ਆਪਕੇ ਘਰਵਾਲੇ ਦਾ ਕੀ ਨਾਮ ਠਰਜੇਸ਼ ਕੁਮਾਰ ਹੈ ਕੀ ਹੋਇਆ ਮਾਮਲਾ ਕਿਵੇਂ ਹੋਇਆ ਕੀ ਹੋਇਆ ਕੀ-ਕਿਆ ਉਸਨੇ ਕੀ ਕਰਾ ਜੂਏ ਖੇਲਦਾ ਸੀ

उज, था। हाँ, रोज रोज था। दो चार दिन से फोन आज तीन चार दिन से नहीं गया मेरा घर वाला जुआ पर उसने पैसे नहीं था उसके पास को, कोई कर्जा उतना कितना देगा कर्जा भी कितना, कितना कमाई होगा वो उसने फोन करता था मैं कहता था फोन जुए वाले मत चक हाँ? वो जुए वाले फोन चक कर लेता था कृष्ण है चंदन कर लेता था उसको कहलाता था अशोक हो गया और एक चंदन हो गया और एक हो गया किसन और एक हो गया बबलू सानी और एक हो गया ये अपना ये छोटू जी और एक लंबू है अशोक लंबू लम्बू पैसा लिया था लोगों से ब्याज पे, पे नहीं पैसे भी लेता था कोई तुम दे देता था लालची से जो जीत जाएगा तो मेरे को दो चार लाख जैसे दस बीस हजार मेरे को दे, दे देगा लालची से जुआ वाला सब जुआ वाला टोर्चर करता था उसको हमको पैसे दो तो जुआ पर बुला लेता था जुए पर बोलता था अब हमको जीत कर पैसे दे चाहे जहां मर्जी से दे मेरे को पैसे दे कितना कर्जा है पता है उसके बारे में लाख रुपया कर्जा है जमीन बेच के भी हार गया बहन का उसका भी देना है मेरा घर घर भी भी गर भी रख दिया है है लाला भी ले लिया कर्जा और तुम सब है उसी सब जुए वाले दे देता था खेलने के लिए तुम खेल तू जीत जाएगा तो मेरे को दे देना नहीं तो बाद में देना और सब जुए वाला सब टॉर्चर कर दिया तीन चार बंद तीन चार बंदे टॉर्चर करा हमको आज नहीं पता था आज मेरे रोज खेल जुआ हिसाब से मेरा घर वाला मर गया ना मेरे नहीं, नहीं रहा हम माँ बाप है नहीं सोरे में कोई था मेरा एक घर वाला के कोई नहीं था दो लड़की है मेरे पास बताओ मैं क्या करूंगा जवान लड़की है मेरे पास है जब तेरे को कर्जे लिया था जुआ पर तूने कर्जे दिया तो प्यार से तू मांगता

ਅੱਧੇ ਪੈਸੇ ਲੇਬਰ ਨੂੰ ਵੰਡ ਕੇ ਅੱਧੇ ਪੈਸੇ ਲੈ ਕੇ ਚੱਲ ਜਾਂਦਾ ਸੀਗਾ ਜੀ ਜੂਏ ਤੇ ਬਹਿ ਜਾਂਦਾ ਸੀਗਾ ਹਾਂ ਹਾਂਜੀ ਤੇ ਕਈ ਵਾਰੀ ਅਸੀਂ ਮਨਾ ਕੀਤਾ ਜੀ ਕਈ ਵਾਰੀ ਸਮਝਾਇਆ ਜੀ ਕਈ ਵਾਰੀ ਬਿਮਾਰ ਵੀ ਪੈ ਗਿਆ ਜੀ ਅਸੀਂ ਇਲਾਜ ਵੀ ਕਰਾਇਆ ਮਾਮੇ ਨੂੰ ਤੇ ਟੈਨਸ਼ਨ ਦੇ ਮਾਰੇ ਸੋਚਦਾ ਸੀਗਾ ਜੇ ਤਾਂ ਮੈਂ ਅੱਜ ਪੈਸੇ ਹਾਰਿਆ ਮੈਨੂੰ ਕੱਲ ਉਹ ਆ ਜਵੇ ਉਹਦੇ ਚੱਕਰ 'ਚ ਜੀ ਉਹ ਵੀ ਪੈਸਾ ਚੱਲ ਜਾਂਦਾ ਸੀਗਾ ਜੀ ਰੋਜ਼ ਜੂਆ ਖੇਡਦਾ ਰੋਜ਼ ਜੂਆ ਖੇਡਦਾ ਸੀਗਾ ਜੀ ਅਸੀਂ ਬਹੁਮ ਸਾਡਾ ਘਰ ਅੱਡ ਅੱਡਾ ਸੀ ਜੀ ਮੰਮੀ ਕਾ ਕੱਲੀ ਹੁੰਦੀ ਸੀ ਇਹਨਾਂ ਲੜ ਕੇ ਲੋਤ ਚੱਲ ਜਾਂਦਾ ਸੀ ਜੀ ਜੂਏ ਤੇ ਇਹਨਾਂ ਨੂੰ ਇਹਨਾਂ ਨੂੰ ਪੈਸੇ ਦਿੱਤੇ ਸੀਗੇ ਜੀ ਮਾਮੇ ਨੇ ਮੇਰਾ ਇਹ ਤੇ ਨਾਂ ਲਿਖਿਆ ਆਏਗਾ ਜੀ ਅਸ਼ੋਕ ਲੰਬੂ ਸਾਨੀ ਬਬਲੂ ਸਾਨੀ ਤੇ ਸੰਭੂ ਸਾਨੀ ਜੀ ਇਹ ਦਿਨ ਕ ਪੈਸਾ ਮੇਰਾ ਇਹਨਾਂ ਨੂੰ ਪੈਸੇ ਦਿੱਤੇ ਹੋਇਆ ਜੀ ਇਹ ਚਾਰ ਪੰਜ ਦਿਨ ਤੋਂ ਟੌਰਚਰ ਕਰ ਰਹੇ ਸੀ ਜੀ ਮਾਮੇ ਨੂੰ ਕਿ ਭਾਈ ਪੈਸੇ ਮੈਨੂੰ ਦੇ ਦੇ ਨਹੀਂ ਤਾਂ ਫਿਰ ਪਤਾ ਹੀ ਹੈ ਤੁਹਾਨੂੰ ਕਰਵਾਰਾ ਕਾਰਵਾਈ ਕਰਾਂਗੇ ਤੇਰੇ ਤੋਂ ਮਾਮੇ ਟੈਨਸ਼ਨ ਲੈ ਕੇ ਜੀ ਇਹ ਜਿਹੜਾ ਵਾਰਦਾਤ ਹੋਇਆ ਇਹ ਸਾਰਾ ਭਰਿਆ ਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਲਈ ਬੈਲ ਆਈਕਨ ਤੇ ਕਲਿੱਕ